ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਨਿਕਲ ਕੇ ਆ ਰਹੀ ਹੈ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਵਿੱਚ ਪੈਂਦੇ ਪਿੰਡ ਬੁੱਢਾਵੜ ਤੋਂ, ਜਿੱਥੇ ਇੱਕ ਪਰਿਵਾਰ ਵੱਲੋਂ ਆਪਣੇ ਘਰ ਦੇ ਵਿੱਚ ਹੀ ਔਰਤਾਂ ਲਈ ਔਰਗੈਨਿਕ ਪੈਡ ਤਿਆਰ ਕੀਤਾ ਜਾਂਦਾ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਪਰਿਵਾਰ ਅਤੇ ਮਹਿਲਾ ਵਰਕਰ ਨੇ ਦੱਸਿਆ ਕਿ ਇਹ ਪੈਡ ਬਿਨਾਂ ਪਲਾਸਟਿਕ ਪ੍ਰੋਡਕਟ ਅਤੇ ਬਿਨਾਂ ਕੈਮੀਕਲ ਦੇ ਤਿਆਰ ਹੁੰਦਾ ਹੈ, ਜਿਸ ਨਾਲ ਮਹਿਲਾਵਾਂ ਕੈਂਸਰ ਅਤੇ ਅਲਰਜੀ ਵਰਗੀਆਂ ਘਾਤਕ ਬਿਮਾਰੀਆਂ ਤੋਂ ਆਪਣਾ ਬਚਾਅ ਕਰ ਸਕਦੀਆਂ ਹਨ। ਬਾਕੀ ਤੁਸੀਂ ਵੀ ਦੇਖੋ ਮੁਕੇਰੀਆਂ ਤੋਂ ਡੀਡੀਐਸ ਬਿਊਰੋ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡੀ ਸੁਸਾਇਟੀ ਬਣੀ ਸੀਗੀ ਜੀ ਪਹਿਲਾਂ ਹੀ, ਮਾਨਵਤਾ ਵੈਲਫੇਅਰ ਸੁਸਾਇਟੀ। ਅਸੀਂ ਇਸ ਤੋਂ ਪਹਿਲਾਂ ਵੀ ਸਮਾਜ ਭਲਾਈ ਦੇ ਕੰਮ ਕਰਦੇ ਰਹੇ ਹਾਂ, ਜਿਸ ਤਰ੍ਹਾਂ ਭਰੂਣ ਹੱਤਿਆ ਦਾ ਕੈਂਪ ਲਾ ਤਾ, ਕੋਈ ਸਫਾਈ ਦਾ ਲਗਾ ਤਾ, ਔਰ ਅਸੀਂ ਮੈਂਸਟਰਲ ਹਾਈਜੀਨ ਦੇ ਉੱਪਰ ਵੀ ਕੰਪੇਨ ਕਰਦੇ ਹੁੰਦੇ ਸੀਗੇ। ਔਰ ਸਾਨੂੰ ਫਿਰ ਇਹ ਸ ਵਿਚਾਰ ਆਇਆ ਕਿ ਕਿਉਂ ਨਾ ਹੀ ਮਹਿਲਾਵਾਂ ਵਾਸਤੇ ਕੋਈ ਮਤਲਬ ਰੁਜ਼ਗਾਰ ਵਾਸਤੇ ਕੁਝ ਕਰੀਏ। ਅਸੀਂ ਫਿਰ ਇੱਕ ਗਰੁੱਪ ਬਣਾਇਆ, ਮਾਨਵਤਾ ਸੈਲਫ ਹੈਲਪ ਗਰੁੱਪ ਮਹਿਲਾਵਾਂ ਦਾ। ਅਤੇ ਫਿਰ ਗੱਲ ਆਈ ਉਹ 'ਚ ਵੀ ਅਸੀਂ ਕਿਹੜਾ ਕੰਮ ਕਰੀਏ, ਹੈ ਨਾ। ਫਿਰ ਸਾਡੇ ਸੰਗਿਆਨ 'ਚ ਆਇਆ ਕਿ ਜਿਹੜੇ ਮਹਿਲਾਵਾਂ ਯੂਜ਼ ਕਰਦੀਆਂ ਬਾਜ਼ਾਰ 'ਚੋਂ ਲੈ ਕੇ ਪੈਡਸ, ਉਹਨਾਂ ਦੇ ਵਿੱਚ ਨਾ ਕੈਮੀਕਲ ਬਹੁਤ ਤਰ੍ਹਾਂ ਦੇ ਯੂਜ਼ ਕੀਤੇ ਜਾਂਦੇ, ਧੜੱਲੇ ਨਾਲ ਇਸਤੇਮਾਲ ਹੁੰਦਾ ਉਹਨਾਂ ਵਿੱਚ ਕੈਮੀਕਲ ਦਾ, ਜਿਨ੍ਹਾਂ ਦੇ ਨਾਲ ਮਹਿਲਾਵਾਂ ਨੂੰ ਕੈਂਸਰ ਤੱਕ ਦੀ ਪ੍ਰੋਬਲਮ ਆ ਰਹੀ ਹੈ। ਫਿਰ ਅਸੀਂ ਇਹ ਵਿਚਾਰ ਕੀਤਾ ਕਿ ਕਿਉਂ ਨਾ ਅਸੀਂ ਔਰਗੈਨਿਕ ਪੈਡਸ ਦੀ ਹੀ ਮੈਨੂਫੈਕਚਰਿੰਗ ਕਰੀਏ, ਜਿਹਦੇ ਨਾਲ ਕਿ ਮਹਿਲਾਵਾਂ ਨੂੰ ਰੁਜ਼ਗਾਰ ਵੀ ਮਿਲੇ ਅਤੇ ਕੁਛ ਉਹਨਾਂ ਦਾ ਮਤਲਬ ਬਿਮਾਰੀਆਂ ਤੋਂ ਵੀ ਬਚੀਆਂ ਰਹਿਣ।
ਕਿੰਨੇ ਕੁ ਦੀ ਲਾਗਤ ਨਾਲ ਜਿਹੜਾ ਕੰਮ ਵੀ ਸ਼ੁਰੂ ਕੀਤਾ ਹੈ?
ਇਹਦੇ ਵਾਸਤੇ ਜੀ ਅਸੀਂ ਪ੍ਰਧਾਨ ਮੰਤਰੀ ਰੋਜ਼ਗਾਰ ਰੋਜ਼ਗਾਰ ਯੋਜਨਾ ਦੇ ਵਿੱਚ ਸਕੀਮ ਦੇ ਤਹਿਤ ਅਸੀਂ ਦਸ ਲੱਖ ਦਾ ਲੋਨ ਲਿਆ ਸੀ ਇਹਦੇ ਵਿੱਚ।
ਸਰ, ਪੰਜਾਬ ਸਰਕਾਰ ਵੱਲੋਂ ਇਸ ਕੰਮ ਦੇ ਵਿੱਚ ਤੁਹਾਨੂੰ ਕੋਈ ਸਹਾਇਤਾ ਦਿੱਤੀ ਗਈ ਹੈ?
ਨਹੀਂ ਜੀ, ਫਿਲਹਾਲ ਤਾਂ ਪੰਜਾਬ ਸਰਕਾਰ ਵੱਲੋਂ ਕੋਈ ਸਾਨੂੰ ਸਹਾਇਤਾ ਨਹੀਂ ਮਿਲੀ ਹਜੇ ਤੱਕ, ਬਟ ਅਸੀਂ ਸਰਕਾਰ ਨੂੰ ਇਹ ਬੇਨਤੀ ਜ਼ਰੂਰ ਕੀਤੀ ਹੈ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਬਾਜ਼ਾਰ 'ਚੋਂ ਪੈਰ ਪੈਡ ਖਰੀਦ ਕੇ ਖਰੀਦ ਕੇ ਅਤੇ ਇਹ ਆਂਗਣਵਾੜੀ ਸੈਂਟਰਾਂ ਵਿੱਚ, ਸਕੂਲਾਂ ਵਿੱਚ ਸਪਲਾਈ ਦਿੱਤੀ ਜਾਂਦੀ ਹੈ, ਅਸੀਂ ਇਹ ਬੇਨਤੀ ਕੀਤੀ ਹੈ ਕਿ ਇਹ ਖਰੀਦ ਤੁਸੀਂ ਸਾਡੇ ਕੋਲ, ਸਾਡਾ ਔਰਗੈਨਿਕ ਪੈਡ ਦੀ ਖਰੀਦ ਕਰੋ ਸਾਡੇ ਕੋਲੋਂ ਔਰ ਇਹ ਦਿੱਤੇ ਜਾਣ, ਉਹਦੇ ਨਾਲ ਸਾਡੇ ਗਰੁੱਪ ਨੂੰ ਹੋਰ ਸਹਿਯੋਗ ਮਿਲੇਗਾ।
ਬਾਜ਼ਾਰ ਦੇ ਜਿਹੜੇ ਪੈਡ ਦੇ ਮੁਕਾਬਲੇ 'ਚ, ਤੁਹਾਡੇ ਪੈਡ ਦੇ ਮੁਕਾਬਲੇ 'ਚ ਇਹਦੇ ਰੇਟ ਦਾ ਕੀ ਅੰਤਰ ਹੈ?
ਦੇਖੋ ਰੇਟ, ਵੈਸੇ ਜੇ ਮੈਂ ਰੇਟ ਦੀ ਗੱਲ ਕਰਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਔਰਗੈਨਿਕ ਪੈਡ ਦਾ ਜਿਹੜਾ ਰੇਟ ਹੈ ਸਰ, ਉਹ ਕਾਫੀ ਜ਼ਿਆਦਾ ਹੈਗਾ। ਟੋਟਲ ਇੰਡੀਆ ਦੇ ਵਿੱਚ ਪੰਜ ਤੋਂ ਛੇ ਬ੍ਰਾਂਡ ਹੈ ਜਿਹੜੇ ਕਿ ਔਰਗੈਨਿਕ ਬਣਾਉਂਦੇ ਆ, ਮੈਂ ਇਕੱਲਾ ਨਹੀਂ ਹੈਗਾ। ਬਟ ਇਹਦਾ ਰੇਟ ਜਿਹੜਾ ਹੈਗਾ ਇੱਕ ਪੀਸ ਦਾ ਦਸ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਇੱਕ ਰੇਟ ਹੈਗਾ। ਉਹਦੇ ਹਿਸਾਬ ਨਾਲ ਇਹਦਾ ਜਿਹੜਾ ਛੇ ਪੀਸਾਂ ਦੀ ਪੈਕਿੰਗ ਹੈ, ਉਹ ਸੌ ਰੁਪਏ ਤੋਂ ਉੱਪਰ ਹੀ ਰੇਟ ਹੈ ਜੀ ਔਰਗੈਨਿਕ ਪੈਡ the. But ਅਸੀਂ ਸਭ ਤੋਂ ਸਸਤਾ ਪ੍ਰੋਵਾਈਡ ਕਰਾ ਰਹੇ ਹਾਂ। ਮੈਂ ਛਾਤੀ ਠੋਕ ਕੇ ਕਹਿ ਸਕਦਾ ਕਿ we are cheapest in India. ਅਸੀਂ ਪੰਜਾਹ ਰੁਪਏ ਦਾ ਪ੍ਰੋਵਾਈਡ ਕਰਵਾ ਰਹੇ ਹਾਂ ਮਾਰਕੀਟ 'ਚ।
ਠੀਕ।
ਉਹਦੇ ਨਾਲ ਤੁਸੀਂ ਛੇ ਪੀਸਾਂ ਛੇ ਪੀਸਾਂ ਦੀ ਕੀਮਤ ਪੰਜਾਹ ਰੁਪਏ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ।
ਠੀਕ ਹੈ ਜੀ।
ਇਹਦੇ ਵਿੱਚ ਮੇਰਾ ਬਹੁਤ ਵਧੀਆ ਤਜਰਬਾ ਹੈ, ਕਿਉਂਕਿ ਇੱਕ ਮਹਿਲਾਵਾਂ ਦੇ ਸਸ਼ਕਤੀਕਰਨ ਵਾਸਤੇ ਵੀ ਹੈ, ਜਿਨ੍ਹਾਂ ਕਿ ਜਿੱਦਾਂ ਕਿ ਮੈਂਸਟਰੋਲ ਹਾਈਜੀਨ 'ਤੇ ਆਪਾਂ ਮਹਿਲਾਵਾਂ ਨੂੰ, ਕੁੜੀਆਂ ਨੂੰ ਅਵੇਅਰ ਕਰਦੇ ਹਾਂ, ਉਸ ਹਿਸਾਬ ਨਾਲ ਇਹ ਸਹੀ ਹੈ, ਕਿਉਂਕਿ ਮਹਿਲਾਵਾਂ ਨੂੰ ਅੱਜ ਕੱਲ੍ਹ ਇਸ ਟੋਪਿਕ 'ਤੇ ਗੱਲ ਕਰਨੇ 'ਚ ਵੀ ਸ਼ਰਮ ਆਉਂਦੀ ਹੈ ਕਿ ਉਹ ਕਿੱਦਾਂ ਕਿਸੇ ਨਾਲ ਗੱਲ ਕਰਨ, ਜਦ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਰਹੀ ਹੈ ਪਰਸਨਲ, ਕਿਸੇ ਨੂੰ ਦੱਸ ਨਹੀਂ ਸਕਦੀਆਂ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਔਰਗੈਨਿਕ ਪੈਡ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਕਈ ਤਰੀਕੇ ਦੀ ਬਿਮਾਰੀਆਂ ਨਾਲ ਬਚਾਏ ਜਾ ਸਕਣ। ਇਸ ਚੀਜ਼ ਨੂੰ ਮੈਂ ਖੁਦ ਵੀ ਇਸਤੇਮਾਲ ਕੀਤਾ ਹੈ ਇਸ ਪੈਡ ਨੂੰ, ਜੋ ਕਿ ਬਾਜ਼ਾਰ ਵਾਲੇ ਪੈਡ ਨਾਲ ਕਾਫੀ ਜ਼ਿਆਦਾ ਬੈਟਰ ਨੇ ਅਤੇ ਨਾਲੇ ਬਹੁਤ ਜ਼ਿਆਦਾ ਕੰਫਰਟੇਬਲ ਹੈ। ਨਾਲੇ ਮੈਂ ਸਾਰੀ ਮਹਿਲਾਵਾਂ ਨੂੰ ਇਹ ਰਿਕਮੈਂਡ ਕਰਦੀ ਹਾਂ ਕਿ ਇਹਨੂੰ ਜ਼ਰੂਰ ਯੂਜ਼ ਕਰਨ, ਆਪਣੇ ਸਿਹਤ ਦਾ ਧਿਆਨ ਵੀ ਰੱਖਣ ਨਾਲੇ ਇਸ ਚੀਜ਼ ਨੂੰ ਇੱਕ ਵਾਰ ਇਸਤੇਮਾਲ ਕਰਕੇ ਦੇਖਣ, ਉਹਨਾਂ ਦੀ ਕਈ ਸਾਰੀ ਪ੍ਰੋਬਲਮਸ ਇੱਦਾਂ ਦੀ ਹੋਊਗੀ, ਸ਼ਾਇਦ ਮੈਨੂੰ ਨਹੀਂ ਪਤਾ ਹੈ ਕਿ ਮੈਨੂੰ ਪਤਾ ਵੀ ਹੈ ਕਿਉਂਕਿ ਮੇਰੇ ਨਾਲ ਵੀ ਇੱਦਾਂ ਹੁੰਦਾ ਹੈ ਕਈ ਵਾਰੀ। ਇਸ ਚੀਜ਼ ਨੂੰ ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ। ਜਦੋਂ ਇਹਨੂੰ ਇਸਤੇਮਾਲ ਕਰਕੇ ਦੇਖਣਗੇ ਤਾਂ ਉਹਨਾਂ ਨੂੰ ਆਪ ਹੀ ਪਤਾ ਲੱਗ ਜਾਣਾ ਹੈ ਕਿ ਇਹਦੇ ਵਿੱਚ ਕਿਆ ਖਾਸੀਅਤ ਹੈ।
ਕੀ ਨਾਮ ਕੀ ਹੈ ਬ੍ਰਾਂਡ ਦਾ? ਕਿਹੜਾ ਕਿਹੜਾ ਪੈਡ, ਔਰਗੈਨਿਕ ਪੈਡ ਹੈ ਤੁਹਾਡੇ ਤੁਸੀਂ ਬਣਾਉਂਦੇ ਇੱਥੇ?
ਬ੍ਰੈਂਡ ਦਾ ਨਾਮ ਹੈਗਾ ਜੀ ਸਮਾਈਲੀ ਬ੍ਰੈਂਡ ਆ, ਔਰਗੈਨਿਕ ਪੈਡ। ਹਾਂਜੀ, ਸਮਾਈਲੀ ਬ੍ਰੈਂਡ ਹੈ। ਇਹਦੇ ਵਿੱਚ ਸਟਰੇਟ ਵੀ ਹੈਗਾ ਆ ਅਤੇ ਫੋਲਡਿੰਗ ਪੈਕਟ ਵੀ ਹੈਗਾ ਆ। ਜਿੱਦਾਂ ਕਿ ਅੱਜ ਕੱਲ੍ਹ ਕੁੜੀਆਂ ਫੋਲਡਿੰਗ ਜ਼ਿਆਦਾ ਇਸਤੇਮਾਲ ਕਰਦੀਆਂ ਅਤੇ ਸਾਡੇ ਕੋਲ ਫੋ ਫੋਲਡਿੰਗ ਵੀ ਹੈਗਾ ਆ। ਜੇ ਕੋਈ ਇਸ ਚੀਜ਼ ਨਾਲ ਜੁੜਨਾ ਚਾਹੁੰਦਾ ਆ, ਇਸ ਇਹਦੇ 'ਚ ਕੋਈ ਰੁਜ਼ਗਾਰ ਪਾਉਣਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਜੁੜ ਸਕਦਾ। ਕੋਈ ਮਹਿਲਾ, ਕੋਈ ਕੁੜੀ ਜਿਹੜੀ ਇੱਦਾਂ ਚਾਹੁੰਦੀ ਹੋਵੇ ਕਿ ਮੈਂ ਇਸ ਕੰਮ ਨਾਲ ਜੁੜ ਸਕਾਂ, ਤਾਂ ਉਹ ਵੀ ਸਾਡੇ ਨਾਲ ਜੁੜ ਸਕਦਾ ਆ।
ਠੀਕ। ਤੁਸੀਂ ਪਿੰਡਾਂ ਵਿੱਚ ਜਾਂਦੇ ਹੋ, ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਹਾਂਜੀ ਸਰ, ਵਧੀਆ ਮਿਲ ਰਿਹਾ ਹੈਗਾ ਅਤੇ ਸਾਡਾ ਪੈਡ ਜਿਹੜਾ ਹੈਗਾ sanitary pad, organic sanitary pad Smiley ਹੈ ਸਾਡਾ ਬ੍ਰਾਂਡ ਦਾ ਨਾਮ ਅਤੇ ਵਧੀਆ ਚੀਜ਼ ਹੈਗੀ। ਇਹਦੇ ਵਿੱਚ ਅਸੀਂ ਨੈਚੁਰਲ ਚੀਜ਼ਾਂ ਦਾ ਹੀ ਪ੍ਰਯੋਗ ਕਰਦੇ ਹਾਂ। ਇਹਦੇ ਵਿੱਚ ਕੋਈ ਪਲਾਸਟਿਕ ਅਤੇ ਕੈਮੀਕਲ ਦਾ ਵਰਤੋਂ ਨਹੀਂ ਕੀਤੀ ਜਾਂਦੀ ਅਤੇ ਅਸੀਂ ਇਹ ਖੁਦ ਹੀ ਤਿਆਰ ਕਰੀਦੇ ਹੈਗੇ ਆ।
ਤੁਸੀਂ ਆਮ ਪਬਲਿਕ ਦੇ ਵਿਚਰਦੇ ਹੋ, ਯੂਜ਼ ਕਰਦੀ ਪਬਲਿਕ, ਉਹਨਾਂ ਦਾ ਕੀ ਤਜਰਬਾ, ਤੁਹਾਡੇ ਨਾਲ ਗੱਲਬਾਤ ਹੁੰਦੀ, ਕਿੱਦਾਂ ਤਜਰਬਾ ਉਹਨਾਂ ਦਾ?
ਹਾਂਜੀ ਸਰ, ਵਧੀਆ ਦੱਸਦੇ ਹੈਗੇ ਆ ਕਿ ਮਾਰਕੀਟ ਦੇ ਨਾਲੋਂ ਕਾਫੀ ਵਧੀਆ ਹੈਗਾ ਹੈ।
ਕੀ ਲੇਡੀਜ਼ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਪੈਡ ਦੇ ਵਿੱਚ ਜੀ ਤੁਸੀਂ?
ਸਰ, ਲੇਡੀਜ਼ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਅਸੀਂ pad sanitary pad, organic sanitary pad Smiley ਬਣਾ ਰਹੇ ਹੈਗੇ ਹਾਂ, ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਯੂਜ਼ ਕਰੋ, ਬਿਮਾਰੀਆਂ ਤੋਂ ਮੁਕਤੀ ਪਾਓ।